ਮੈਂ ਫੋਨ ਕੀਤਾ ਸੀ,
ਹਾਂਜੀ
ਭੈਣ ਜੀ ਦਾ ਫੋਨ ਆਇਆ ਸੀ ਨਾ ਹੁਣੇ, ਤੇ ਮੈਂ ਬਹੁਤ ਹੈਰਾਨ ਹੋਈ ਕਿ ਵੀ ਭੈਣ ਜੀ 'ਚ ਬਹੁਤ ਹਿੰਮਤ ਹੈ।
ਹਾਂਜੀ ਹਾਂਜੀ। ਸਰ, ਮੈਨੂੰ ਵੀ ਜਦੋਂ ਨਹੀਂ ਇੱਦਾਂ ਕੀਤੀ ਵੀ ਤੁਸੀਂ ਇੱਦਾਂ, ਅੱਛਾ ਪਤਾ ਲੱਗ ਗਿਆ ਹੋਣਾ ਤੁਹਾਨੂੰ, ਮੈਂ ਠੀਕ ਆ, ਮੈਂ ਕਿਹਾ ਵੀ ਕਿੰਨੀ ਹੂੰ
ਹਾਂਜੀ ਹਾਂਜੀ, ਬਿਲਕੁਲ। ਮੈਂ ਤਾਂ ਆਰਾਮ ਨਾਲ ਬੈਠੀ ਸੀ, ਮੈਂ ਸਿੱਧੀ ਹੋ ਕੇ ਬਹਿ ਗਈ।
ਹੂੰ।
ਮੈਂ ਕਿਹਾ ਵੀ ਇੰਨੀ ਹਿੰਮਤ ਹੋਣੀ ਚਾਹੀਦੀ ਬੰਦੇ 'ਚ। ਔਰ ਬੜੇ ਆਰਾਮ ਨਾਲ ਏਦਾਂ ਪੁੱਛਿਆ ਵੀ ਤੁਸੀਂ ਮੈਨੂੰ ਪਹਿਚਾਣਿਆ? ਵੀ ਬੜਾ ਖਾਸ ਬੰਦਾ ਆਇਆ ਸੀ ਵੀਰ ਜੀ, ਗਲਤੀ ਹੋ ਗਈ, ਵੈਸੇ ਪਛਾਣਨਾ ਚਾਹੀਦਾ ਸੀਗਾ। ਆ ਕਮਾਲ ਹੀ ਹੋ ਗਈ ਵੀ ਬੰਦਾ ਕਹਿੰਦਾ ਪਛਾਣਿਆ ਮੈਨੂੰ, ਖਾਸ VIP ਆਏ ਸੀ।
ਨਹੀਂ ਬੰਦਾ ਨਹੀਂ ਤਾਂ ਬੰਦੇ ਨੂੰ ਕਈ ਵਾਰ ਏਦਾਂ ਥੋੜਾ ਸ਼ਰਮਾ ਕੇ, ਸ਼ਰਮ ਦੇ ਨਾਲ ਬੰਦਾ ਕਹਿੰਦਾ ਵੀ ਮੈਂ ਇੱਦਾਂ ਇੱਦਾਂ ਪਹਿਲਾਂ ਮੇਰੇ ਤੋਂ ਕਾਲ ਹੋਈ ਆ ਵੀ ਮੈਂ ਦੁਬਾਰਾ ਗੱਲ ਕਰਨੀ ਆ, ਮੈਂ ਹਨਾ ਵੀ ਮੈਂ
ਬਿਲਕੁਲ। ਯਾ ਲੈ ਆਓ, ਦੇਖ ਲਓ ਹਨਾ ਵੀ ਗਲਤੀ ਹੋ ਗਈ, ਆਪਾਂ ਨੂੰ ਪਹਿਚਾਨਣਾ ਚਾਹੀਦਾ ਸੀਗਾ।
ਨਹੀਂ ਜਿੱਦਾਂ ਬੰਦਿਆਂ ਦਾ ਸੁਭਾਅ ਕਈਆਂ ਦਾ ਹੁੰਦਾ ਇਦਾਂ ਫੁਕਰਾ ਪੰਥੀ ਦੇ ਨਾਲ, ਉਹ ਗਲਤੀ ਕਰਕੇ ਭੰਨ ਤੋੜ ਕਰਕੇ ਵੀ ਇਦਾਂ ਕਰ ਕਿੱਦਾਂ ਪਛਾਣਿਆ
ਤੇ ਹਾਂਜੀ, ਹਾਂ, ਕਿੱਦਾਂ ਪਛਾਣਿਆ?
ਬੰਦਾ ਕਹਿੰਦਾ ਤੇਰੇ ਵਿੱਚ ਚੇਤੇ ਰੱਖਣ ਵਾਲਾ ਕੀ ਹੈ, ਤੈਨੂੰ ਕਿੱਦਾਂ ਚੇਤੇ ਰੱਖੀਏ ਅਸੀਂ ਜਾਣੀ।
ਅੱਛਾ ਚਲੋ ਫਿਰ ਕੋਈ ਹਾਂ, ਲੈ ਮੈਂ ਪਹਿਲਾਂ ਆਈ ਸੀ, ਕਮਾਲ ਹੈ, ਮੈਂ ਸਾਰਿਆਂ ਨੂੰ ਹਿਲਾ ਕੇ ਰੱਖਤਾ ਹੈ, ਤੁਸੀਂ ਪਛਾਣੇ ਨੀ ਮੈਨੂੰ।
ਹੈਂ?
ਓਕੇ, ਤੇ ਬਾਕੀ ਭੈਣ ਜੀ, directly I am talking to you actually, right?
ਹੂੰ
ਬਹੁਤ ਹੀ ਸ਼ਰਮ ਮਹਿਸੂਸ ਹੋਈ ਮੈਨੂੰ ਇੱਕ ਲੇਡੀ ਹੋਣ ਦੇ ਨਾਤੇ, ਰਾਈਟ?
ਹੂੰ
ਤੁਸੀਂ ਇਹ ਨਹੀਂ ਹੈਗਾ ਕਿ I'm talking on behalf of ਵੀਰ ਜੀ, ਕਿਉਂਕਿ ਮੈਂ ਵੀ ਇੱਕ ਸਰੋਤਾ ਹਾਂ, ਰਾਈਟ?
ਹੂੰ
ਔਰ ਇੱਕ ਲੇਡੀ ਵੀ ਹਾਂ, ਔਰ ਮੈਨੂੰ ਬਹੁਤ ਦੁੱਖ ਹੈ ਤੇ ਮੈਨੂੰ ਬਹੁਤ ਸ਼ਰਮ ਹੈ ਕਿ ਸਾਡੇ ਗੁਰੂਆਂ ਬਾਰੇ ਇੰਨਾ ਕੁਝ ਲਿਖ ਦਿੱਤਾ ਗਿਆ ਔਰ ਤੁਸੀਂ ਆਰਾਮ ਨਾਲ ਕਹਿ ਰਹੇ ਹੋ ਕਿ who cares, like literally shame on you
ਹੂੰ ਹੂੰ
ਕਿ how do you say that, right? ਤੁਸੀਂ ਵੀ ਕੈਲਗਰੀ ਚੋਂ ਹਨਾ, ਤੁਸੀਂ ਇੰਨੇ ਸੋਹਣੇ ਮੁਲਕ 'ਚ ਰਹਿ ਰਹੇ ਹੋ, ਸਿਰਫ ਇੰਨੀ ਗੱਲ ਕਹਿ ਕੇ ਕਿ ਹੂ ਕੇਅਰਸ, ਤਾਂ ਅਸੀਂ ਬਹੁਤ ਚੀਜ਼ਾਂ ਨੂੰ ਅਸੀਂ ਇਸ ਤਰੀਕੇ ਨਾਲ ਦੇਖੀਏ ਆਪਾਂ। ਜੇ ਕੁੜੀ ਦਾ ਰੇਪ ਹੋ ਰਿਹਾ, ਹੂ ਕੇਅਰਸ, ਰਾਈਟ? ਜੇ ਸਾਡਾ ਗੁਰੂ ਨਾਨਕ ਕਿਸੇ ਦੀ ਕੁੜੀ ਨਾਲ ਸੰਭੋਗ ਕਰ ਰਿਹਾ, ਮੰਜੇ ਤੇ ਕਰ ਰਿਹਾ, ਕੋਈ ਦੇਖ ਰਿਹਾ, ਕਿਸੇ ਨੇ ਕੁਛ ਲਿਖਤਾ, who cares, right?
ਹੂੰ
We don't need to worry, who cares? ਤੁਸੀਂ ਇਹੋ ਜਿਹਾ ਸਮਾਜ ਚਾਹੁੰਦੇ ਹੋ? ਬੜੀ ਹੈਰਾਨਗੀ ਹੋਈ ਸੁਣ ਕੇ, ਇੱਕ ਔਰਤ ਹੋਣ ਦੇ ਨਾਤੇ, ਹੋਰ ਤਾਂ ਹੋਰ ਹਨਾ, ਇੱਕ ਔਰਤ ਜਿਹਨਾਂ ਨੂੰ ਕਿ ਸਗੋਂ ਅਸੀਂ ਚਾਹੁੰਦੇ ਹਾਂ ਕਿ ਅਸੀਂ ਔਰਤਾਂ ਆਰਾਮ ਨਾਲ ਜੀ ਸਕੀਏ, ਹੈਂ। ਸ਼ੁਕਰ ਕਰੋ ਕਿ ਕੋਈ ਬੋਲ ਰਿਹਾ ਹੈ, ਸ਼ੁਕਰ ਕਰੋ ਕਿ ਕੋਈ ਉੱਠਿਆ ਤੇ ਜਿਹੜਾ ਬੋਲਦਾ ਪਿਆ ਉਹਦੇ ਜਿਹੜੇ ਤੁਹਾਨੂੰ ਸਹਿ ਕੇ ਵੀ ਦਿਖਾਇਆ, ਸਭ ਕੁਝ ਦੇ ਨਾਲ ਹੋ ਵੀ ਗਿਆ, ਤੁਸੀਂ ਆ ਕੇ ਉਹਨੂੰ ਹੀ ਸਮਝਾ ਰਹੇ ਹੋ।
ਆਹ ਨਾਲੇ ਜੇ ਉਹ ਜਿਹੜਾ ਉਹ ਓਪੀਨੀਅਨ ਗੁਰੂ ਸਾਹਿਬ ਬਾਰੇ ਦਿੱਤਾ ਆ, ਜੇ ਉਹਨੂੰ ਏਦਾਂ ਵਧਣ ਫੁੱਲਣ ਦਈਏ,
ਬਜਾਏ ਇਹ ਕਿ ਤੁਸੀਂ, ਰਾਈਟ? ਹਾਂਜੀ।
ਉਹ ਗੁਰਦੁਆਰਿਆਂ ਤੱਕ ਆਊਗਾ, ਗ੍ਰੰਥੀ ਇੱਥੇ ਲੈ ਕੇ ਆਉਣਗੇ, ਉਹ ਇੱਥੇ Tria Charitra ਪੜ੍ਹਾਉਣਗੇ, ਬੰਦਿਆਂ ਦਾ ਇਹ ਓਪੀਨੀਅਨ ਬਣੂਗਾ, ਬੰਦੇ ਤੁਹਾਡੇ ਘਰਾਂ 'ਚ ਜਾ ਕੇ ਹਰੇਕ ਬੰਦਾ 7-8 ਘੰਟੇ ਗੁਰਦੁਆਰੇ ਲਾ ਕੇ ਉੱਥੋਂ Tria Charitra ਦੀ ਸੰਥਿਆ ਲੈ ਕੇ ਜਾਂਦਾ ਹੈ, ਘਰੇ ਜਾ ਕੇ ਸੋਚੂਗਾ ਵੀ ਇਹ ਕਿਸੇ ਨਾਲ ਸੌਂ ਕੇ ਆਈ ਆ,
ਯਾ, ਔਰ ਜਿਹੜੀ ਮੇਰੀ ਭੈਣ ਆ, ਉਹ ਆਰਾਮ ਨਾਲ ਕਹਿ ਰਹੀ ਹੈ ਕਿ ਹੂ ਕੇਅਰਸ, ਰਾਈਟ?
ਵੀ ਇਹਨੂੰ ਕੁੱਟੋ। ਉਹ ਸਵਾਲ ਪੁੱਛੂਗਾ ਤੁਹਾਨੂੰ। ਅਸੀਂ ਚਾਹੁੰਦੇ ਹਾਂ ਵੀ ਕੋਈ ਬੰਦਾ ਚਾਹੁੰਦਾ ਵੀ ਮੇਰੀ ਲੜਕੀ ਉੱਦਾਂ ਦੇ ਘਰ 'ਚ ਵਿਆਹੀ ਜਾਵੇ ਜਿਹੜਾ ਬੰਦਾ ਸ਼ੱਕੀ ਹੋਵੇ,
ਯਾ,
ਵੀ ਅਸੀਂ ਉਹਨੂੰ ਬਦਲਣ ਦੀ ਕੋਸ਼ਿਸ਼ ਕਰੀਏ, ਉਹਦੇ ਬਾਰੇ ਆਵਾਜ਼ ਉਠਾਈਏ ਵੀ ਨਹੀਂ, ਜੇ ਗੁਰੂ ਗ੍ਰੰਥ ਸਾਹਿਬ ਇਹ ਗੱਲ ਦੀ ਪ੍ਰੋੜਤਾ ਨਹੀਂ ਕਰਦੇ ਤਾਂ ਸਾਡਾ ਭਰੋਸਾ ਗੁਰੂ ਸਾਹਿਬ ਇਹ ਗੱਲਾਂ ਨਹੀਂ ਕਹਿ ਸਕਦੇ, ਜੋ ਮਰਜ਼ੀ ਹੋ ਜਾਏ,
ਬਿਲਕੁਲ ਬਿਲਕੁਲ।
ਹਨਾ। ਕਿਸੇ
ਔਰ ਮੈਂ ਤੇ ਇਹ ਵੀ ਸੋਚਿਆ ਅੱਜ ਸੁਣ ਕੇ ਉਹਨਾਂ ਨੂੰ ਕਿ are you really a Sikh lady?
ਹੂੰ ਹੂੰ
ਤੁਸੀਂ ਸੱਚੀ ਮੁੱਚੀ ਇਸ ਧਰਮ ਨੂੰ ਬਿਲੋਂਗ ਕਰਦੇ ਹੋ? ਤੁਹਾਨੂੰ ਪਤਾ ਵੀ ਹੈ ਕਿ ਤੁਹਾਡੇ ਗੁਰੂਆਂ ਬਾਰੇ ਕੀ ਕੀ ਕਿਹਾ? ਤੁਸੀਂ ਇੱਕ ਸਿੱਖ ਹੈਗੇ ਹੋ ਕਿ ਜਸਟ ਨੌਟੰਕੀ ਕਰ ਰਹੇ ਹੋ? ਜੇ ਵਾਕਈ ਤੁਸੀਂ ਆਪਣੇ ਗੁਰੂਆਂ ਨੂੰ ਪਿਆਰ ਕਰਦੇ ਹੋ ਨਾ, you should have never said it ਕਿ ਹੂ ਕੇਅਰਸ।
ਹੂੰ
ਔਰ ਬੜੇ ਆਰਾਮ ਨਾਲ ਤੁਸੀਂ ਦੂਜੀ ਵਾਰ ਆ ਕੇ ਫਿਰ ਉਸੇ ਗੱਲ ਨੂੰ ਹੀ ਤੁਸੀਂ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਬਜਾਏ ਇਹ ਕਿ ਤੁਸੀਂ ਆਪ ਸਮਝੋ ਕੀ ਹੋ ਰਿਹਾ, ਉਸ ਚੀਜ਼ ਨੂੰ ਫਿਰ ਦੁਬਾਰਾ ਡੈਪਥ ਦੇ ਵਿੱਚ ਜਾ ਕੇ ਉਹਨੂੰ ਸਮਝਣ ਦੀ ਕੋਸ਼ਿਸ਼ ਕਰੋ ਵੀ ਕੀ ਬੋਲਿਆ ਜਾ ਰਿਹਾ ਹੈ, ਕਿਸ ਗੱਲ ਤੇ ਬਹਿਸ ਹੋ ਰਹੀ ਹੈ, ਕਿਸ ਗੱਲ ਨੂੰ ਸਮਝਾਇਆ ਜਾ ਰਿਹਾ ਹੈ, ਕਿੱਥੇ ਇੰਨਾ ਟਾਈਮ ਲਾਇਆ ਜਾ ਰਿਹਾ ਹੈ, ਰਾਈਟ? ਤੁਸੀਂ ਆ ਕੇ ਫਿਰ ਆਪਣੀ ਲੱਤ ਵਿੱਚ ਉਦਾਂ ਹੀ ਫਸਾ ਰਹੇ ਹੋ ਕਿ ਹੂ ਕੇਅਰਸ ਵੀਰ ਜੀ, you should just stop it, right?
ਹੂੰ
You don't need to say anything. ਤੁਸੀਂ ਆ ਕੇ ਇਹ ਕਹਿਤਾ ਕਿ ਤੁਹਾਨੂੰ ਤਾਂ ਆ ਕੇ ਬੋਲਣ ਦੀ ਲੋੜ ਹੀ ਨਹੀਂ ਵੀਰ ਜੀ, ਹਨਾ?
ਹੂੰ
ਤੁਹਾਨੂੰ ਕੀ ਲੋੜ ਪਈ ਬੋਲਣ ਦੀ? ਤੁਸੀਂ ਆ ਕੇ ਸਗੋਂ ਉਹਨਾਂ ਨੂੰ ਸਮਝਾ ਰਹੇ ਹੋ ਜਿਹੜੇ ਆਪਣਾ ਟਾਈਮ ਵੀ ਦੇ ਰਹੇ ਨੇ ਔਰ ਆ ਕੇ ਸਮਝਾ ਵੀ ਰਹੇ ਨੇ, ਔਰ ਜਿਹੜੇ ਆ ਕੇ ਚੰਗੀ ਤਰ੍ਹਾਂ ਸਹਿ ਵੀ ਚੁੱਕੇ ਨੇ, ਠੀਕ ਹੈ ਨਾ? ਤੇ ਤੁਸੀਂ ਉਹਨਾਂ ਨੂੰ ਹੀ ਰੋਕ ਰਹੇ ਹੋ। ਤੁਹਾਨੂੰ ਸਮਾਜ ਕਿਹੋ ਜਿਹਾ ਚਾਹੀਦਾ ਵੈਸੇ ਭੈਣ ਜੀ? ਆਪਣੇ ਬੱਚਿਆਂ ਲਈ ਕਿਹੜਾ ਸਮਾਜ ਦੇਣਾ ਚਾਹੁੰਦੇ ਹੋ ਤੁਸੀਂ? Who cares? ਉਹ ਸਾਡੇ ਗੁਰੂ ਤਾਂ ਫਿਰ ਬੇਵਕੂਫ ਹੀ ਸੀਗੇ, ਹਨਾ? ਉਹ ਗੁਰੂ ਨਾਨਕ ਦੇਵ ਜੀ ਨੂੰ ਕੀ ਲੋੜ ਪਈ ਸੀ ਆਪਣੀਆਂ ਅੱਡੀਆਂ ਘਸਾਉਣ ਦੀ, ਜਾ ਜਾ ਕੇ ਦੱਸਣ ਦੀ? He should have said actually the same thing, who cares,
ਨਾਲੇ ਜਿਹੜਾ ਉਹਨਾਂ ਦਾ ਜਿਹੜੀ ਜਿਹੜੀ ਜਿਹੜੀ
ਹੈਨਾ? ਉਹਨਾਂ ਨੂੰ ਵੀ ਇਹੀ ਕਹਿਣਾ ਚਾਹੀਦਾ ਸੀ ਗੁਰੂ ਨਾਨਕ ਦੇਵ ਜੀ ਨੂੰ। ਫਿਰ ਬਾਕੀ ਗੱਲਾਂ ਛੱਡੋ, ਗੁਰੂ ਅਰਜਨ ਦੇਵ ਜੀ, ਉਹ who cares?
ਹੂੰ
Guru Tegh Bahadur ji, who cares, right? ਕਿੰਨੀ ਸੋਹਣੀ ਫਿਲਾਸਫੀ ਹੈ ਤੁਹਾਡੀ, ਔਰ ਮੈਂ ਤੁਹਾਡੀ ਸੱਚੀ ਹਿੰਮਤ ਦੀ ਦਾਦ ਹੈ ਵੀ ਸ਼ਾਬਾਸ਼ ਹੈ ਆ ਕੇ ਇਹ ਕਹਿਣਾ ਕਿ ਵੀ ਮੈਨੂੰ ਪਹਿਚਾਣਿਆ ਮੈਂ ਕੌਣ ਆ। ਤੁਹਾਨੂੰ ਤਾਂ ਮੈਨੂੰ ਲੱਗਦਾ ਹੁਣ ਕੋਈ ਭੁੱਲ ਹੀ ਨਹੀਂ ਸਕਦਾ, ਤੁਹਾਡੀ ਤਾਂ ਪਹਿਚਾਣ ਹੀ ਐਸੀ ਬਣ ਗਈ ਹੈ।
ਬਹੁਤ ਦੁੱਖ ਹੋਇਆ। ਮੈਨੂੰ ਲੱਗਦਾ ਸਾਨੂੰ ਸਾਰੀਆਂ ਹੀ ਲੇਡੀਜ਼ ਨੂੰ ਐਟਲੀਸਟ ਘੱਟੋ ਘੱਟ ਸਗੋਂ ਇਹ ਸਮਝਣਾ ਚਾਹੀਦਾ ਹੈ ਔਰ ਥੈਂਕਫੁਲ ਹੋਣਾ ਚਾਹੀਦਾ ਹੈ ਕਿ ਸਾਡੇ ਲਈ ਕੋਈ ਬੋਲਦਾ ਪਿਆ, ਠੀਕ ਹੈ। ਸ਼ੁਕਰ ਕਰੋ ਸਾਡੇ ਗੁਰੂਆਂ ਤੋਂ ਬਾਅਦ ਕੋਈ ਹੈ ਜਿਹਨੂੰ ਮੈਂ ਸੁਣਦੀ ਪਈ ਹਾਂ, ਠੀਕ ਹੈ। ਮੈਨੂੰ ਨਹੀਂ ਪਤਾ ਭੈਣ ਜੀ ਤੁਹਾਡਾ, ਪਰ ਬਹੁਤ ਦੁੱਖ ਤੇ ਬੜੀ ਸ਼ਰਮ ਹੋਈ ਔਰ ਮੈਨੂੰ ਉਮੀਦ ਹੈ ਕਿ ਜਿੰਨੇ ਵੀ ਸਾਰੇ ਸੁਣਦੇ ਪਏ ਨੇ ਨਾ, we need to really accept that ਕਿ ਬਈ ਇਹ ਸਭ ਕੁਝ ਗਲਤ ਹੈ ਔਰ ਸਾਨੂੰ ਇਹਦੇ ਬਾਰੇ ਬੋਲਣਾ ਚਾਹੀਦਾ ਆ। ਜੇ ਨਹੀਂ ਹਿੰਮਤ ਨਾ ਨਾ ਬੋਲੋ, ਪਰ ਆ ਕੇ ਰੋਕੋ ਨਾ। ਜੇ ਕੋਈ ਚੱਜ ਦੀ ਗੱਲ ਕਰਨੀ ਨਹੀਂ ਆਉਂਦੀ ਨਾ, ਤਾਂ ਆ ਕੇ ਟਾਈਮ ਨਾ ਖਰਾਬ ਕਰੋ। ਆਪਣਾ ਇੱਕ ਦੂਜਾ ਟੀਵੀ ਚੈਨਲ ਚਲਾ ਲਵੋ, ਉੱਥੇ ਬੋਲੋ ਤੁਸੀਂ ਜੋ ਤੁਹਾਨੂੰ ਚੰਗਾ ਲੱਗਦਾ ਹੈ।
ਉਹ ਨਾਲੇ ਜਿਹੜਾ ਨਾ ਉਹ ਗੱਲਬਾਤ ਚੋਂ ਨਿਚੋੜ ਨਿਕਲਦਾ ਵੀ ਸਾਨੂੰ ਐ ਨਹੀਂ ਬੋਲਣਾ ਚਾਹੀਦਾ, ਐ ਗੱਲ ਨਹੀਂ ਕਰਨੀ ਚਾਹੀਦੀ, ਐ ਜੋ ਫਿਰ ਬਚਦਾ ਆ ਉਹ ਤਾਂ ਤੁਹਾਡੇ ਕੈਨੇਡਾ ਅਮਰੀਕਾ ਬਹੁਤ ਰੇਡੀਓ ਚੱਲਦੇ ਆ।
ਬਿਲਕੁਲ ਵੀਰ ਜੀ, ਇੰਨੇ ਚੱਲਦੇ ਇੱਥੇ, ਆਪਣਾ YouTube ਖੋਲੇ ਤੇ ਜਿੰਨਾ ਮਰਜ਼ੀ ਬੋਲੋ ਭੈਣ ਜੀ ਤੁਸੀਂ, ਕਿਹਨੇ ਰੋਕਿਆ ਤੁਹਾਨੂੰ?
ਬਸ ਵੀ ਤੁਸੀਂ ਜਿੰਨਾ ਮਰਜ਼ੀ ਸੁਣੋ ਉਹਨਾਂ ਨੂੰ ਨਾ, ਅਸੀਂ ਤਾਂ ਇਸੇ ਕਰਕੇ ਟਾਈਮ ਜਿਹੜਾ।
ਹੋਰ ਕੀ ਯਾ ਹੁਣ ਤਾਂ ਕੰਮ ਹੀ ਬਹੁਤ ਸੌਖਾ ਆ, ਹੁਣ ਤਾਂ ਕੰਮ ਹੀ ਜ਼ਿੰਦਗੀ ਟੈਕਨੋਲੋਜੀ ਤੇ ਬੇਸ ਆ, ਹੁਣ ਤਾਂ ਕੰਮ ਹੀ ਬਹੁਤ ਸੌਖਾ ਹੈ, ਠੀਕ ਹੈ।
ਹੂੰ ਹੂੰ
ਆਪਣੇ ਆਪਣੇ ਚੈਨਲ ਖੋਲੋ, ਆਪਣਾ ਬਣਾਓ ਬੜੇ ਆਰਾਮ ਨਾਲ ਤੇ ਕੋਈ ਨਹੀਂ ਤੁਹਾਨੂੰ ਸੁਣਨਗੇ, ਠੀਕ ਹੈ ਨਾ?
ਬਿਲਕੁਲ।
ਚਲੋ, thank you ਵੀਰ ਜੀ, thank you so much.
Thank you thank you thank you. ਹਾਂਜੀ, ਤੁਸੀਂ ਔਨ ਏਅਰ ਆ ਜੀ। ਹੈਲੋ ਜੀ, ਤੁਸੀਂ?
ਹੈਲੋ।
ਹਾਂਜੀ, ਔਨ ਏਅਰ ਆ ਤੁਸੀਂ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ ਤੇ ਸਾਰੇ ਸਰੋਤਿਆਂ ਨੂੰ ਵੀ ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ।
ਹਾਂਜੀ, ਇਹ ਜਿਹੜੇ ਬੀਬਾ ਜੀ ਆਏ ਸੀ ਕੈਲਗਰੀ ਵਾਲੇ, ਸਭ ਤੋਂ ਪਹਿਲਾਂ ਤਾਂ ਮੈਨੂੰ ਵੀ ਬਹੁਤ ਹਾਸਾ ਆਇਆ ਇਸ ਗੱਲ ਤੇ ਵੀ ਮੈਨੂੰ ਪਛਾਣ ਲਿਆ, ਪਹਿਲਾ ਕੁਐਸਚਨ ਆ ਕੇ ਇਹ ਪੁੱਛਿਆ ਤੇ ਬਹੁਤ ਹਾਸਾ ਆਇਆ ਸੁਣ ਕੇ ਵੀ ਇਹਦਾ ਮਤਲਬ ਉਹ ਇੱਕ ਜਿਹੋ ਜਿਹਾ ਉਹਨਾਂ ਨਾਲ ਗੱਲ ਹੋਈ ਆ ਜਾਂ ਜਿਵੇਂ ਵੀ ਸ਼ਾਇਦ ਇਹ ਤੋਂ ਵੱਧ ਵੀ ਹੁੰਦੀ, ਉਹ ਐਕਸਪੈਕਟ ਕਰਕੇ ਹੀ ਆਏ ਸੀ। ਤੇ ਬਾਕੀ ਮੈਂ ਉਹਨਾਂ ਨੂੰ ਇੱਕ ਗੱਲ ਪੁੱਛਣਾ ਚਾਹੁੰਦੀ ਹਾਂ ਵੀਰ ਜੀ ਬਈ ਸਭ ਤੋਂ ਪਹਿਲਾਂ ਤਾਂ ਬੀਬਾ ਜੀ ਤੁਹਾਨੂੰ ਇਹ ਨਹੀਂ ਕਲੀਅਰ ਸੀ ਵੀ ਤੁਹਾਡਾ ਸਵਾਲ ਕੀ ਹੈ, ਤੁਸੀਂ ਕਿਹਨੂੰ ਰਿਪਰੈਜ਼ੈਂਟ ਕਰ ਰਹੇ ਹੋ ਜਾਂ ਤੁਸੀਂ ਕਿਹਨੂੰ ਡਿਫੈਂਡ ਕਰ ਰਹੇ ਹੋ, ਤੁਹਾਨੂੰ ਆਪ ਨੂੰ ਹੀ ਨਹੀਂ ਪਤਾ।
ਹਾਂਜੀ। ਹੂੰ ਯਾ
ਤੇ ਨਾ ਤੁਹਾਡਾ ਜਿਹੜਾ ਸਵਾਲ ਸੀ ਉਹ ਇੰਨਾ ਵੇਗ ਸਵਾਲ ਸੀ ਵੀ ਨਫ਼ਰਤ ਕਾਹਦੇ ਲਈ ਹੈ। ਫਿਰ ਜਦੋਂ ਪੁੱਛਿਆ ਗਿਆ, ਤੁਸੀਂ ਪੁੱਛਿਆ ਵੀਰ ਜੀ ਵੀ ਨਫ਼ਰਤ ਕਾਹਦੇ ਵਾਸਤੇ ਹੈ, ਤਾਂ ਕੋਈ ਅੱਗੋਂ ਜਵਾਬ ਨਹੀਂ ਸੀ, ਇਹ ਵੀ ਨਹੀਂ ਸੀ ਕਲੀਅਰ ਵੀ ਫਿਰ ਕੋਈ ਐਕਸਪਲੇਨ ਆਪਦੀ ਸਫਾਈ ਜੀ ਦੇਣ ਲੱਗ ਗਏ ਵੀ ਮੈਂ ਤਾਂ ਨਾ ਇਹਦੇ ਨਾਲ ਆ, ਮੈਂ ਕਿਸੇ ਨਾਲ ਵੀ ਨਹੀਂ ਜੁੜੀ ਹੋਈ, ਤੇ ਬਿਲਕੁਲ ਵੀ ਉਹਨਾਂ ਨੂੰ ਆਪਣੀ ਗੱਲ ਕਲੀਅਰ ਨਹੀਂ ਸੀ।
ਹੂੰ ਹੂੰ
ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਬੀਬਾ ਜੀ ਕਿਸੇ ਨਾਲ ਨਹੀਂ ਜੁੜਨ ਦੀ ਲੋੜ, ਪਹਿਲਾਂ ਆਪਣੇ ਆਪ ਨਾਲ ਜੁੜੋ।
ਆਹ
ਆਪਣੇ ਆਪ ਨਾਲ ਜੁੜੋਗੇ ਨਾ ਤਾਂ ਤੁਹਾਨੂੰ ਘੱਟੋ ਘੱਟ ਇਹ ਪਤਾ ਲੱਗੂਗਾ ਵੀ ਜਦੋਂ ਤੁਸੀਂ ਰੇਡੀਓ ਤੇ ਫੋਨ ਕਰਦੇ ਹੋ ਤਾਂ ਤੁਹਾਡਾ ਸਵਾਲ ਕੀ ਹੈ ਉਹ ਤੁਹਾਨੂੰ ਤਾਂ ਕਲੀਅਰ ਹੋਵੇ ਨਾ, ਜਵਾਬ ਦੇਣ ਵਾਲੇ ਨੂੰ ਤਾਂ ਫੇਰ ਕਲੀਅਰ ਹੋਊਗਾ ਜਾਂ ਸਰੋਤਿਆਂ ਨੂੰ ਤਾਂ ਫੇਰ ਕਲੀਅਰ ਹੋਊਗਾ, ਪਹਿਲਾਂ ਤੁਹਾਨੂੰ ਆਪਣਾ ਸਵਾਲ ਹੀ ਨਹੀਂ ਕਲੀਅਰ ਹੈਗਾ।
ਹੂੰ ਯਾ
ਤੇ ਦੂਜੀ ਗੱਲ ਜਿਹੜੀ ਤੁਸੀਂ ਇਹ ਕਿਹਾ ਹੈਗਾ ਵੀ ਕੋਈ ਨਹੀਂ ਚੰਗਾ ਵੀ ਬਹੁਤ ਲਿਖਿਆ ਹੈ, ਜੇ ਥੋੜ੍ਹਾ ਜਿਹਾ ਬੁਰਾ ਹੈ ਤਾਂ ਵਿੱਚ ਤੁਸੀਂ ਉਹਨੂੰ ਹਾਈਲਾਈਟ ਕਿਉਂ ਕਰਦੇ ਹੋ, ਜਾਂ ਜਿਵੇਂ ਪਹਿਲੇ ਭੈਣ ਜੀ ਨੇ ਕਿਹਾ ਸੀ ਵੀ ਹੂ ਕੇਅਰਸ ਵਾਲਾ ਜਿਹੜਾ ਉਹਨਾਂ ਦਾ ਐਟੀਟਿਊਡ ਸੀਗਾ, ਤੇ ਉਹਦੇ ਤੇ ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਇਹਨਾਂ ਦੀ ਤਾਂ ਇਹ ਗੱਲ ਹੈ ਵੀ ਜਿਵੇਂ ਆਪਾਂ ਕਹਿੰਦੇ ਹਾਂ ਨਾ ਕਿ ਵੀ ਰੋਜ਼ ਕੋਈ ਖਾਣਾ ਬਣਾ ਕੇ ਕਿਸੇ ਨੂੰ ਖਵਾਉਂਦਾ ਹੈ ਜਾਂ ਲੰਗਰ ਬਣਾਉਂਦਾ, ਜੋ ਮਰਜ਼ੀ ਕਹਿ ਲਓ, ਪ੍ਰਸ਼ਾਦ ਬਣਾਉਂਦਾ, ਜੋ ਮਰਜ਼ੀ ਕਹਿ ਕਰਦਾ, ਉਹ ਕਰੀ ਜਾ ਰਿਹਾ, ਤੇ ਇੱਕ ਦਿਨ ਉਹ ਇਹ ਕਵੇ ਵੀ ਜ਼ਹਿਰ ਤਾਂ ਮੈਂ ਇੱਕ ਦਿਨ ਹੀ ਪਾਇਆ ਸੀ, ਫਿਰ ਕੀ ਹੋ ਗਿਆ।
ਆਹ ਆ ਹੂੰ
<laughs> ਬਿਲਕੁਲ, ਮਤਲਬ ਇਹ ਲੌਜਿਕ ਦੇ ਰਹੇ ਹੋ ਤੁਸੀਂ ਬਈ ਫਿਰ ਕੀ ਹੋ ਗਿਆ, ਜ਼ਹਿਰ ਤਾਂ ਮੈਂ ਇੱਕ ਦਿਨ ਹੀ ਪਾਇਆ ਸੀ।
ਆ
ਤੁਸੀਂ ਇਹ ਨਹੀਂ ਦੇਖਦੇ ਵੀ ਜਿਹੜਾ ਉਹ ਤੁਸੀਂ ਉਹਨੂੰ ਇਹ ਵੀ ਕਹਿ ਲਓ ਵੀ ਉਹ ਕੰਟੈਂਟ ਛੋਟਾ ਹੈ, ਚੱਲ ਮੰਨ ਲਓ ਆਪਾਂ ਤੁਹਾਡੀ ਗੱਲ ਮੰਨ ਲੈਂਦੇ ਹਾਂ ਵੀ ਉਹ ਕੰਟੈਂਟ ਥੋੜਾ ਹੈ, ਪਰ ਉਹ ਥੋੜਾ ਕੰਟੈਂਟ ਕਿਸ ਹੱਦ ਤੱਕ ਖਤਰਨਾਕ ਹੈ, ਤੁਹਾਨੂੰ ਇਸ ਚੀਜ਼ ਦਾ ਹੀ ਅੰਦਾਜ਼ਾ ਨਹੀਂ ਹੈਗਾ।
ਹੂੰ ਆ ਹਾਂ, ਕਈ ਵਾਰ ਇੱਕ ਇੱਕ ਸਟੇਟਮੈਂਟ ਜਿਹੜੀ ਹੈ ਨਾ ਤੁਹਾਡੀ, ਦੇਖੋ ਮੈਂ ਅੱਗੇ ਇੱਕ ਦਿਨ ਗੱਲ ਕਰਦਾ ਸੀ, ਤੁਸੀਂ ਮੰਨ ਲਓ ਆਪਾਂ ਕਿਸੇ ਬੱਚੇ ਦਾ ਰਿਸ਼ਤਾ ਕਰਨਾ,
ਹਾਂਜੀ।
ਵੀ ਕੋਈ ਅਗਲਾ ਸਾਨੂੰ ਕਹਿੰਦਾ, ਲੜਕੀ ਦੀ ਦੱਸ ਪਾਉਂਦਾ ਨਾ
ਹਾਂਜੀ।
ਵੀ ਦੇਖੋ ਜੀ ਉਹ ਪੜ੍ਹੀ ਲਿਖੀ ਆ, ਉਹ ਜੋਬ ਕਰਦੀ ਆ, ਘਰ ਦੇ ਸਾਰੇ ਕੰਮ ਕਰਦੀ ਆ, ਇੱਦਾਂ ਇੱਦਾਂ, ਉਹ ਮੰਨ ਲਓ 50 ਗੁਣ ਉਹਦੇ ਗਿਣਾ ਦਿੰਦਾ।
ਹਾਂਜੀ।
ਅਤੇ ਅਸੀਂ ਬੜੇ ਖੁਸ਼ ਹੁੰਦੇ ਹਾਂ ਵੀ ਠੀਕ ਆ, ਵੀ ਜੇ ਘਰ ਦਾ ਕੰਮ ਵੀ ਸਾਂਭ ਲੈਂਦੀ ਆ, ਉਹ ਠੰਮੇ ਨਾਲ ਵੀ ਬੋਲਦੀ ਆ, ਠੀਕ ਆ। ਪਰ ਅੱਛਾ ਉਹ ਕਹਿੰਦਾ ਵੀ ਉਹਦੇ ਪੁਰਾਣੇ ਕਾਲਜ ਦੇ ਦੋਸਤ ਆ, ਉਹਦੇ ਨਾਲ ਘੁੰਮਣ ਫਿਰਨ ਜਾਣਾ ਹੁੰਦਾ ਹਫ਼ਤੇ 'ਚ 2 ਵਾਰੀ ਉਹਨੇ।
ਜੀ। ਜੀ।
ਮਤਲਬ ਅਸੀਂ ਜਾਣੀ ਸਾਨੂੰ ਹੋਊਗਾ ਵੀ ਉਹਦੀ ਜਿਹੜੀ ਵਫਾ ਲੋਇਲਟੀ ਆ,
ਹੂੰ। ਹਾਂਜੀ।
ਉਹ ਚੰਗੀ ਦੋਸਤ ਤਾਂ ਬਣ ਸਕਦੀ ਕਿਸੇ ਦੀ।
ਬਿਲਕੁਲ।
ਜੇ ਪਤੀ ਪਤਨੀ ਨੇ ਕਮਿਟ ਕਰਨਾ ਆ, ਫਿਰ ਤਾਂ ਇਹ ਵੀ 2 ਦਿਨ ਉਹ ਦੋਸਤਾਂ ਨਾਲ ਘੁੰਮਣ ਜਾਊਗੀ, 2 ਦਿਨ ਮੁੰਡਾ ਕਹੂਗਾ ਵੀ ਮੈਨੂੰ ਵੀ ਆਪਣੀਆਂ ਸਹੇਲੀਆਂ ਨਾਲ ਘੁੰਮ ਲੈਣ ਦਿਓ।
ਹਾਂਜੀ।
ਮਤਲਬ ਪਰਿਵਾਰ ਕਿੱਦਾਂ ਰਹੂਗਾ ਫਿਰ?
ਬਿਲਕੁਲ, ਫਿਰ ਤਾਂ ਪਰਿਵਾਰ ਤਾਂ ਚੱਲਣਾ ਨਹੀਂ।
ਹੁਣ ਕਈ ਵਾਰ ਇੱਕ ਇੱਕ ਔਗਣ ਜਿਹੜਾ ਹੈ ਨਾ ਤੁਹਾਡਾ, ਇੱਕ ਕੁਤਾਹੀ ਜਿਹੜੀ ਆ ਤੁਹਾਡੀ,
ਹਾਂਜੀ।
ਉਹ 50 ਗੁਣਾਂ ਤੇ ਭਾਰੀ ਪੈ ਜਾਂਦੀ ਆ।
ਬਿਲਕੁਲ, ਬਿਲਕੁਲ।
ਉਸ ਵੇਲੇ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਦੇਖੋ ਭਾਈ ਉਹ ਸਵੇਰੇ ਸਾਰੇ ਕੱਪੜੇ ਪ੍ਰੈਸ ਕਰਕੇ ਜਾਂਦੀ ਆ ਉਹ।
ਹੂੰ ਹੂੰ।
ਇਹੀ ਗੱਲ ਬੰਦੇ ਲਈ ਆ।
ਹੂੰ ਹੂੰ। ਹਾਂਜੀ।
ਜੇ ਬੰਦਾ ਕਹੇ ਮੈਂ ਘਰੇ ਬੈਠੀ ਨੂੰ ਸਾਰਾ ਖਰਚਾ ਲਿਆ ਕੇ ਦਿੰਨਾ ਤੈਨੂੰ, ਸਾਰੇ ਕੰਮ ਕਰਦਾ ਮੈਂ, ਕਾਰਾਂ ਮੈਂ ਧੋਣਾ, ਗਰੋਸਰੀ ਮੈਂ ਲਿਆਉਣਾ, ਵੀ ਇੱਕ ਗੱਲ ਦੇ ਕਰਕੇ ਤੂੰ ਕਲੇਸ਼ ਪਾ ਲਿਆ।
ਹਾਂਜੀ।
ਨਹੀਂ, ਜਦੋਂ ਚਾਹੀਦਾ ਹੁੰਦਾ ਨਾ ਸਾਰਾ ਕੁਛ, ਇੱਕ ਬੰਦਾ ਕੁਆਂਟਲ ਦੁੱਧ ਦੀ ਖੀਰ ਬਣਾ ਕੇ
ਹਾਂਜੀ।
ਉਹਦੇ ਤੇ ਖੜਾ ਖੜਾ ਇਦਾਂ 5 ਮਿਲੀਗ੍ਰਾਮ ਥੁੱਕ ਸਿੱਟ ਦੇਵੇ ਨਾ ਵਿੱਚ ਇਦਾਂ,
ਹੂੰ ਹੂੰ।
ਅਸੀਂ ਖਾ ਨਹੀਂ ਸਕਾਂਗੇ ਅਸੀਂ।
ਬਿਲਕੁਲ। ਬਿਲਕੁਲ, ਬਿਲਕੁਲ।
ਤੇ ਕਿਤੇ ਜ਼ਹਿਰ ਦੇ 2 ਤੁਬਕੇ ਸਿੱਟਦਾ ਹੈ ਤੇ ਬੰਦਾ ਕਹੇ ਕੁਆਂਟਲ ਖੀਰ ਆ, 2 ਤੁਬਕੇ ਨਾਲ ਕੀ ਹੋਣ ਲੱਗਾ?
ਐਗਜ਼ੈਕਟਲੀ ਇਸੇ ਤਰ੍ਹਾਂ ਹੀ ਇਹ ਚੀਜ਼। ਹੂੰ ਹੂੰ।
ਠੀਕ ਹੈ, ਉਹ ਜਿਹੜੀ ਕਮਿਟਮੈਂਟ ਆ ਸਾਡੀ ਵਫਾਦਾਰੀ ਗੁਰੂ ਸਾਹਿਬ, ਸਾਡੀ ਸ਼ਰਧਾ ਹੈ ਜਿਹੜੀ, ਸਾਡਾ ਪਿਆਰ ਆ ਗੁਰੂ ਸਾਹਿਬ ਨਾਲ,
ਬਿਲਕੁਲ। ਹਾਂਜੀ।
ਅਸੀਂ ਤਾਂ ਕਿਣਕੇ ਜਿੰਨਾ ਵੀ ਨਹੀਂ ਸਾਰ ਸਕਦੇ ਉਹਨਾਂ ਦੇ ਬਾਰੇ ਇਦਾਂ ਵੀ ਕਿੱਦਾਂ ਕਰ ਸਕਦੇ ਆ ਉਹ।
ਹਾਂਜੀ, ਔਰ ਦੇਖੋ ਤੁਸੀਂ ਏਜੰਟ ਇਹ ਬਣਦੇ ਨੇ ਵੀ ਧਰਮ ਦੇ ਏਜੰਟ ਆ ਅਸੀਂ,
ਹੂੰ
ਤੇ ਉਸ ਤੋਂ ਬਾਅਦ ਫਿਰ ਡਿਫੈਂਡ ਵੀ ਉਹਨਾਂ ਉਸ ਚੀਜ਼ ਨੂੰ ਹੀ ਕਰਦੇ ਆ।
ਆਹ
ਤੇ ਵੀਰ ਜੀ, ਇੱਕ ਹੋਰ ਮੈਂ ਨਾ ਬੀਬਾ ਜੀ ਨੂੰ ਥੋੜੀ ਜਿਹੀ ਰਿਕਮੈਂਡੇਸ਼ਨਸ ਦੇਣਾ ਚਾਹੁੰਦੀ ਹਾਂ ਆਪਣੇ ਵੱਲੋਂ, ਸਾਰੀਆਂ ਬੀਬੀਆਂ ਜਿਹੜੀਆਂ ਰੇਡੀਓ ਸੁਣਦੀਆਂ ਉਹਨਾਂ ਵੱਲੋਂ ਕਹਿ ਲਓ।
ਹਾਂਜੀ ਹਾਂਜੀ
ਮੇਰੀ ਆਵਾਜ਼ ਆ ਰਹੀ ਹੈ ਜੀ?
ਹਾਂਜੀ ਹਾਂਜੀ ਹਾਂਜੀ
ਹੈਲੋ,
ਹਾਂਜੀ, ਆ ਰਹੀ ਆਵਾਜ਼?
ਸੌਰੀ, ਮੈਨੂੰ ਆਵਾਜ਼ ਨਹੀਂ ਆ ਰਹੀ ਤੁਹਾਡੀ। ਤਾਂ ਮੈਂ
ਅੱਛਾ, ਨਹੀਂ, ਇੱਧਰੋਂ ਤਾਂ ਠੀਕ ਹੈ ਜੀ ਸਾਡੇ ਵੱਲੋਂ ਸਾਡੇ।
ਅੱਛਾ, ਹਾਂਜੀ, ਹੁਣ ਆ ਗਈ, ਆ ਗਈ ਹੈ ਜੀ, ਆ ਗਈ ਹੈ ਵਾਪਸ।
ਹਾਂਜੀ ਹਾਂਜੀ ਹਾਂਜੀ
ਤਾਂ ਮੈਂ ਕਹਿ ਰਹੀ ਸੀ, ਮੈਂ ਕਿਹਾ ਮੈਂ ਕੁਝ ਰਿਕਮੈਂਡ ਕਰਨਾ ਚਾਹੁੰਦੀ ਹਾਂ ਬੀਬਾ ਜੀ ਨੂੰ, ਸਾਰੀਆਂ ਬੀਬੀਆਂ ਜਿਹੜੀਆਂ Radio Virsa ਸੁਣਦੀਆਂ ਨੇ ਉਹਨਾਂ ਵੱਲੋਂ, ਵੀ ਸਾਡੀ ਰਿਕਮੈਂਡੇਸ਼ਨ ਇਹ ਹੈ ਵੀ ਬੀਬਾ ਜੀ, ਪਹਿਲਾਂ ਨਾ ਤੁਸੀਂ 3 ਮਹੀਨੇ ਪੂਰਾ Tria Charitra ਦਾ ਪਾਠ ਕਰੋ ਵਿਦ ਅਰਥ, 3 ਮਹੀਨੇ ਪਾਠ ਕਰੋ ਉਹਦਾ, ਤੇ ਜਦੋਂ ਤੁਹਾਨੂੰ ਸਾਰੀ ਸਮਝ ਆ ਗਈ ਨਾ, ਫਿਰ 6 ਮਹੀਨੇ Radio Virsa ਸੁਣੋ,
ਹਾਂਜੀ। ਹੂੰ ਆਹ ਹੂੰ
ਤੇ ਫਿਰ ਤੁਸੀਂ ਆ ਕੇ ਸਵਾਲ ਪੁੱਛੋ ਜਿਹੜੇ ਤੁਸੀਂ ਪੁੱਛਦੇ ਹੋ।
ਹੂੰ
ਵੀ ਫਿਰ ਤੁਹਾਨੂੰ ਮੈਨੂੰ ਲੱਗਦਾ ਇਹਨਾਂ ਨੇ ਰੇਡੀਓ ਸੁਣਿਆ ਨਹੀਂ ਕਦੇ। ਇਹ ਨਾ ਇਹ ਜਿਹੜੀਆਂ ਆਉਂਦੇ ਨੇ ਨਾ ਏਦਾਂ, ਇਹ ਸਿਰਫ ਇੱਧਰੋਂ ਉੱਧਰੋਂ ਸੁਣੇ ਸੁਣਾਏ ਇੱਕ ਦੂਜੇ ਦੇ ਚੱਕੇ ਚਕਾਏ ਸਵਾਲ ਪੁੱਛਦੇ ਨੇ। ਮੈਨੂੰ ਨਹੀਂ ਲੱਗਦਾ ਇਹਨੇ ਕਦੇ ਵੀ ਪ੍ਰੋਪਰਲੀ ਰੇਡੀਓ ਦੇ ਪ੍ਰੋਗਰਾਮ ਸੁਣੇ ਹੋਣਗੇ। ਜੇ ਸੁਣੇ ਹੁੰਦੇ ਨਾ ਹੁਣ ਤੱਕ ਬੀਬਾ, ਤਾਂ ਤੂੰ ਸਾਡੇ ਵਾਂਗੂ ਰੇਡੀਓ ਸੁਣ ਰਹੀ ਹੁੰਦੀ।
ਹੂੰ ਯਾ।